ਅਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਅਤੇ ਕੀ ਨਾਮ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ ਮੈਂ।
ਮੇਰੀ ਇੱਕ ਗੁੜੀਆ, ਮੈਂ ਕਹਿੰਦੀ ਹਾਂ ਚਲੋ ਹੁਣ ਉਹਦੀ ਪੜ੍ਹਾਈ ਮਤਲਬ ਠੀਕ ਠਾਕ ਹੋ ਜੇ, ਵੀ ਜਿੱਦਾਂ ਮਾੜਾ ਟਾਈਮ ਅਸੀਂ ਕੱਢਿਆ ਉਹਨੂੰ ਨਾ ਕੱਢਣਾ ਪਵੇ।
ਮੈਨੂੰ ਸਿਰਫ ਘਰ ਦੇ ਕੀ ਨਾਮ ਆ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵੇ।
ਹੁਣ ਇਹੀ ਚਾਹੁੰਦੀ ਹਾਂ ਕਿ ਇਹਨਾਂ ਦੀ ਇਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ।
ਮੇਰਾ ਨਾਮ ਇੰਦਰਜੀਤ ਸਿੰਘ ਅਤੇ ਮੇਰਾ ਪਿੰਡ ਦਾ ਨਾਂ ਨਵਾਂ ਪਿੰਡ ਝਾਵਰ ਦਾ ਮੈਂ ਰਹਿਣ ਵਾਲਾ ਵਾਂ। ਮੈਂ ਸੌ ਪਰਸੈਂਟ ਹੈਂਡੀਕੈਪ ਹਾਂ ਅਤੇ ਮੇਰੀ ਵਾਈਫ ਵੀ ਸੌ ਪਰਸੈਂਟ ਹੈਂਡੀਕੈਪ ਆ। ਮੇਰੀ ਮੈਰਿਜ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਹੋਈ ਸੀ ਅਤੇ ਮੇਰੀ ਗੁੜੀਆ ਵਾ ਜਿਹੜੀ ਦਿਲਪ੍ਰੀਤ ਕੌਰ, ਇਹ ਪੰਜਵੀਂ ਕਲਾਸ ਦੇ ਵਿੱਚ ਕੀ ਨਾਮ ਸਕੂਲੇ ਪੜ੍ਹਦੀ ਆ। ਅਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਅਤੇ ਕੀ ਨਾਮ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ ਮੈਂ। ਮੈਨੂੰ ਸਿਰਫ ਘਰ ਦੇ ਕੀ ਨਾਮ ਆ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵੇ ਅਤੇ ਮੈਂ ਕੀ ਨਾਮ ਆ ਇਹੋ ਹੀ ਅਪੀਲ ਕਰਨਾ ਵਾ ਵੀ ਕੀ ਨਾਮ ਆ ਸਾਡੇ ਕੀ ਨਾ ਕੰਪਿਊਟਰ ਦਾ ਜਿਹੜਾ ਮੈਂ ਕੰਮ ਕੀਤਾ ਵਾ ਅਤੇ ਉਹਦੀ ਮੈਨੂੰ ਕੰਪਿਊਟਰ ਅਸੈਸਰੀ, ਮੋਬਾਇਲ ਅਸੈਸਰੀ ਮੈਨੂੰ ਮਿਲ ਜੇ ਅਤੇ ਚਲੋ ਮੈਂ ਆਪਣਾ ਗੁਜ਼ਾਰਾ ਘਰ ਦਾ ਕਰ ਸਕਦਾ ਮੈਂ।
ਠੀਕ ਨਹੀਂ ਰਹੇ ਜਿਸ ਵੇਲੇ ਕੀ ਪ੍ਰੋਬਲਮ ਸੀ ਔਰ ਅਹ, ਕੀ ਕੁਛ ਉਸ ਤੋਂ ਬਾਅਦ ਸਫ਼ਰ ਕਰਨਾ ਪਿਆ?
ਮੇਰੇ ਇੱਕ ਨਾਮ ਆ ਪਿਛਲੇ ਸਾਲ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਪਰ ਰਿਹਾ ਵਾਂ ਅਤੇ ਮੇਰੇ ਇੱਕ ਨਾਮ ਕਿਡਨੀਆਂ ਵਿੱਚ ਬਲੱਡ ਪੈ ਗਿਆ ਸੀ ਅਤੇ ਮੇਰੀ ਇੱਕ ਨਾਮ ਲੱਤ ਜਿਹੜੀ ਪੂਰੀ ਇੱਕ ਇਕੱਠੀ ਹੋ ਗਈ ਸੀ ਅਤੇ ਮੈਂ ਤੁਰਨ ਫਿਰਨ ਤੋਂ ਵੀ ਮੈਂ ਰਹਿ ਗਿਆ ਸੀ। ਅਤੇ ਜਿਹੜਾ ਮੈਂ ਆਪਣਾ ਪਲਾਸਟਿਕ ਦਾ ਸਮਾਨ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਜਿਹੜੀ ਰਾਸ ਮੈਂ ਸੰਭਾਲੀ ਸੀ ਉਹ ਸਾਰੀ ਰਾਸ ਮੇਰੀ ਬਿਮਾਰੀ ਦੇ ਉੱਪਰ ਲੱਗ ਗਈ ਸੀ।
ਕਿੱਦਾਂ ਦੀ ਮਦਦ ਚਾਹੁੰਦੇ ਹੋ ਹੁਣ?
ਮੈਂ ਇਹ ਕਹਿੰਦਾ ਵੀ ਚਲੋ ਮੇਰੀ ਗੁੜੀਆ ਪੜ੍ਹ ਲਿਖ ਜਾਵੇ, ਮੇਰੀ ਗੁੜੀਆ ਦੀ ਹੋ ਜੇ ਹੈਲਪ ਅਤੇ ਇੱਕ ਨਾਮ ਆ ਜਿਹੜਾ ਮੋਬਾਇਲ ਅਸੈਸਰੀ ਆ, ਮੇਰਾ ਕੰਪਿਊਟਰ ਦਾ ਕੰਮ ਮੇਰਾ ਚਾਲੂ ਹੋ ਜੇ ਅਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਮੈਂ ਕਰ ਲਵਾਂ।
ਮੇਰਾ ਨਾਮ ਦੇ ਸੰਜੋਗਤਾ ਦੇਵੀ। ਮੈਂ ਮਤਲਬ ਘਰ ਦਾ ਕੰਮ ਆਪ ਹੀ ਕਰਦੀ ਹਾਂ। ਮੇਰੀ ਇੱਕ ਗੁੜੀਆ, ਮੈਂ ਕਹਿੰਦੀ ਹਾਂ ਚਲੋ ਹੁਣ ਉਹਦੀ ਪੜ੍ਹਾਈ ਮਤਲਬ ਠੀਕ ਠਾਕ ਹੋ ਜੇ, ਵੀ ਜਿੱਦਾਂ ਮਾੜਾ ਟਾਈਮ ਅਸੀਂ ਕੱਢਿਆ ਉਹਨੂੰ ਨਾ ਕੱਢਣਾ ਪਵੇ।
ਇਹ ਮਕਾਨ ਜਿਹੜਾ ਪੱਕਾ ਬਣ ਗਿਆ, ਕਿੰਨੇ ਬਣਵਾ ਕੇ ਦਿੱਤਾ? ਆਪੇ ਬਣਵਾਇਆ ਆਪਣੇ ਤੌਰ ਤੇ?
ਨਹੀਂ ਨਹੀਂ, ਇਹ ਸਾਨੂੰ ਮਕਾਨ ਖਾਲਸਾ ਏਡ ਵਾਲਿਆਂ ਨੇ ਬਣਾ ਕੇ ਦਿੱਤਾ।
ਹਮ।
ਮਤਲਬ ਸਾਡਾ ਮਕਾਨ ਜਿਹੜਾ ਸੀ, ਮਤਲਬ ਗਲੀ ਤੋਂ ਦੋ ਫੁੱਟ ਨੀਵਾਂ ਸੀ। ਬਾਰਿਸ਼ ਆਉਂਦੀ ਸੀ ਅਤੇ ਪਾਣੀ ਮਤਲਬ ਕਮਰਿਆਂ 'ਚ ਚਲ ਜਾਂਦਾ ਸੀ ਥੱਲੇ, ਅਤੇ ਕੋਠੇ ਵੀ ਚੋਂਦੇ ਸੀ, ਮਤਲਬ ਛੱਤ ਵੀ ਚੋਂਦੇ ਸੀਗੇ, ਅਤੇ ਪਾਣੀ ਵੀ ਵਿਹੜੇ 'ਚੋਂ ਬਾਲਟੀਆਂ ਲੈ ਕੇ ਕੱਢਦੇ ਰਹੇ।
ਹਮ। ਹਮ। ਹਮ।
ਹਾਂਜੀ।
ਤੇ ਹੁਣ ਕਿੱਦਾਂ ਦੀ ਮਦਦ ਚਾਹੁੰਦੇ ਹੋ?
ਹੁਣ ਇਹੀ ਚਾਹੁੰਦੀ ਹਾਂ ਕਿ ਇਹਨਾਂ ਦੀ ਇਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ, ਮਤਲਬ ਵੀ ਆਹ ਕੰਪਿਊਟਰ ਦੀ ਅਸੈਸਰੀ ਵਗੈਰਾ ਮਿਲ ਜੇ, ਉਹਦੇ ਕਰਕੇ ਚਲੋ ਕਾਰੋਬਾਰ ਆਪਣਾ ਸ਼ੁਰੂ ਕਰ ਲੈਣ।
ਹਮ।